ਲਓ ਜੀ, ਆਪਾਂ ਵੀ ਹੋ ਗਿਆ ਰੈਡੀ ਸ਼ੈਡੀ ਤੇ ਪਾ ਲਿਆ ਆਪਾਂ ਸੋਹਣਾ ਜਿਹਾ ਸੂਟ। ਤੇ ਹੁਣ ਚੱਲੀਏ ਨੀਚੇ, ਪਹਿਲਾਂ ਤਾਂ ਖਾਈਏ ਰੋਟੀ, ਫਿਰ ਉਸ ਤੋਂ ਬਾਅਦ ਮੈਨੂੰ ਹੋਰ ਵੀ ਬਹੁਤ ਸਾਰੇ ਕੰਮ ਯਾਦ ਆ ਗਏ। ਸ਼ਾਇਦ ਅੱਜ ਫੇਰ ਖੰਨੇ ਜਾਣਾ ਪਵੇ, ਕਿਉਂਕਿ ਮਹਿਕ ਦੇ ਦੁਪੱਟੇ ਨਹੀਂ ਆਪਾਂ ਡਾਈ ਕਰਵਾਏ ਹੈਗੇ, ਭੁੱਲ ਗਏ, ਤੇ ਉਹ ਕਰਵਾ ਕੇ ਲੈ ਕੇ ਆਉਣਾ। ਪਹਿਲਾਂ ਤਾਂ ਰੋਟੀ ਖਾਈਏ, ਫੇਰ ਕਰੀਏ ਪਲੈਨਿੰਗ ਕਿ ਕਿੱਧਰ ਨੂੰ ਜਾਣਾ ਆ, ਫਿਰ ਉਹ ਕੰਮ ਕਰਦੇ ਆ। ਲਓ ਵੀ ਕੁਛ ਨਾ ਕੁਛ ਤਾਂ ਕਹਿੰਦੇ ਰਹੀ ਹੋ ਜਾਂਦਾ। ਤੇ ਆਪਾਂ ਫੇਰ ਚੱਲੇ ਆ ਹੁਣ, ਮੈਂ ਚੱਲੀ ਆ ਸ਼ਾਪ ਤੇ, ਭਾਜੀ ਨੂੰ ਭੇਜਣ ਲੱਗਿਆ ਖੰਨੇ। ਸਾਰੇ ਵੰਡਵੇਂ ਕੰਮ ਕਰਦੇ ਆ ਅਸੀਂ। ਆਹ ਮੁੰਡਾ ਸਾਡਾ ਕੰਮਾਂ ਵਾਲਾ ਹੈ, ਹਜੇ ਤੱਕ ਨਹਾਤਾ ਵੀ ਨਹੀਂ।
ਦੱਸ ਤਾਂ ਦੇ ਵੀ ਮੈਨੂੰ।
ਚਲੋ ਆ ਜਾਓ।
ਆਹ ਦੇਖੋ ਜੀ।
ਕਹਿੰਦੇ ਆ ਉਹੀ ਸੋਹਣਾ ਜਿਹਾ ਮੁੰਡਾ ਜਿਹੜਾ ਕੱਲ ਵਲੌਗ 'ਚ ਤੁਸੀਂ ਦੇਖਿਆ ਸੀ, ਇਹ ਜਿਹਦੇ ਲਈ ਰਿਸ਼ਤੇ ਦੀ ਡਿਮਾਂਡ ਹੈ।
ਹਾਂ, ਹੈਗੀ ਆ। ਹਾਂ ਹਾਂ
ਕਿੱਦਾਂ ਦੀ ਕੁੜੀ ਚਾਹੀਦੀ ਆ?
ਜਿੱਦਾਂ ਦੀ ਮਰਜ਼ੀ ਹੋਵੇ, ਬਾ ਬੋਲਦੀ ਹੋਵੇ, ਗੂੰਗੀ ਨਾ ਹੋਵੇ।
ਬੋਲਦੀਆਂ ਤਾਂ ਅਸੀਂ ਬਥੇਰੀਆਂ।
ਤੇ ਚੱਲ ਤੂੰ ਕਰਾ।
ਲੈ ਵੀ ਬੜੇ ਪ੍ਰਾਹੁਣੇ ਦੀ ਸੇਵਾ ਹੁੰਦੀ ਹੈ ਇੱਧਰ। ਲਲਾਰੀ ਚੁੰਨੀ ਮੇਰੀ ਰੰਗ ਦੇ ਲਲਾਰੀ ਹੈ,
ਮੇਰੇ ਯਾਰ ਦੀ ਗੱਡੀ ਦੇ ਨਾਲ ਦੀ।
ਅੱਜ ਲਲਾਰੀ ਬਣਿਆ ਹੋਇਆ ਬੜਾ ਪ੍ਰਾਹੁਣਾ ਹੈ,
ਐ ਕਹਿ ਕੇ ਸੇਵਾ ਵੀ ਤਾਂ ਹੁੰਦੀ ਹੈ, ਪ੍ਰਾਹੁਣਾ ਕੰਮ ਲੱਗਿਆ ਹੋਇਆ।
ਕੰਮ ਲੱਗਿਆ ਹੋਇਆ, ਸਹੀ ਗੱਲ ਆ। ਲਓ ਜੀ, ਆਪਾਂ ਫਿਰ ਤੋਂ ਇੱਕ ਵਾਰ ਆਪਣੀ ਆਊਟਫਿਟ ਆ ਚੇਂਜ ਕਰਤੀ ਆ, ਕਿਉਂਕਿ ਹੁਣ ਆਉਣ ਵਾਲੇ ਨੇ ਨਾਨਕੇ, ਤਾਂ ਕਰਕੇ ਆਪਾਂ ਆਊਟਫਿਟ ਆਊਟਫਿਟ ਚੇਂਜ ਕਰਤੀ, ਕਿਉਂਕਿ ਇੰਨੀਆਂ ਸਾਰੀਆਂ ਲਈਆਂ ਨੇ ਤਾਂ ਪਾਉਣੀਆਂ ਵੀ ਨੇ। ਤੇ ਹੁਣ ਇਸ ਤੋਂ ਬਾਅਦ ਦੇਖਦੇ ਆ ਕਿਹੜੀ ਪਾਉਣੀ ਆ। ਹਾਂਜੀ, ਆਜੋ। ਲਓ ਵੀ ਅਸੀਂ ਕਿਹਾ ਵੀ ਨਾਨਕੇ ਆਉਣ ਤੋਂ ਪਹਿਲਾਂ ਪੇਟ ਪੂਜਾ ਕੀਤੀ ਜਾਵੇ, ਫਿਰ ਤਾਂ ਅਸੀਂ ਪਾ ਦੇ ਫੁਲਕਾਰੀ ਉੱਤੇ ਬੇਲ ਬੂਟੀਆਂ ਵਾਲਾ ਕੰਮ ਹੋ ਜਾਣਾ ਭੈਣੇ, ਹੈ ਨਾ? ਮੇਰੀ ਤੇ ਭੈਣ ਦੀ ਇੰਨੀ ਸੋਹਣੀ ਵੀਡੀਓ ਸੀ, ਇੰਨੀ ਵਾਇਰਲ ਹੋਣੀ ਸੀ, ਮਿਲੀ ਹੋ ਨਹੀਂ ਸਾਨੂੰ। ਚੱਲ ਆਹ ਤੇ ਮੈਂ ਚ ਪਾਉਣੀ ਆ, ਚੱਲ ਲੈ ਲਈ ਤੂੰ ਪਲੇਟ, ਚੱਲ।
ਮੈਂ ਇਹ ਨਾਨਕੇ ਨਹੀਂ ਗਿਆ ਨਹੀਂ ਜਾਊਂਗਾ ਫੇਰ।
ਲੈ ਗਿਆ ਨਹੀਂ, ਅੱਧਾ ਬੰਦੇ ਆਏ ਹੋਏ ਨੇ ਭਾਈ ਨਾਨਕਿਆਂ ਦੇ, ਲੇਟ ਕਰਾਈ ਜਾਂਦੇ ਸਾਨੂੰ।
ਅਸੀਂ ਤਾਂ ਖੜੇ ਆ, ਹਾਂ ਖੜੇ ਆ, ਲੈ ਦੱਸ ਹੁਣ ਖੜੇ ਆ, ਖੜੇ ਆ, ਆ ਖੜੇ ਆ, ਆ ਖੜੇ ਆ,
ਹਾਂ ਖੜੇ ਆ, ਲੈ ਖੜ ਰਹੇ ਫਿਰ ਇੱਧਰ ਬਾਹਰੇ ਖੜ, ਉਹਨਾਂ ਚਿਰ ਅੰਦਰ ਨਹੀਂ ਵੜਨਾ, ਉਹਨਾਂ ਚਿਰ ਅੰਦਰ ਨਹੀਂ ਵੜਨਾ, ਬਾਹਰੇ ਚੱਲੋ।
ਅਸੀਂ ਤਾਂ ਖੜੇ ਆ ਨਾਨਕੇ।
ਆ ਖੜੇ ਆ, ਲੈ ਆ ਖੜੇ ਆ, ਆ ਖੜੇ ਆ ਭਾਈ,
ਹਾਂ ਹੈ ਹਾਂ ਬਸ ਗਾਓ ਸਿੱਠਣੀ ਜੀ, ਗਾਓ ਕੋਈ ਹਾਜ਼ਰ ਖੜੀਆਂ ਨੀ।
ਨਾ ਨਾ ਹਾਂ, ਨਾਨਕਿਆਂ ਨੇ ਲੇਟ ਕਰਾਇਆ ਹੋਇਆ ਕੰਮ। ਪਰੇ ਹੋ ਜਾ ਨਾਨਕਿਆਂ ਕੇ।
ਟ੍ਰੈਫਿਕ ਪੈ ਗਿਆ, ਟ੍ਰੈਫਿਕ।
ਆ ਲੈ, ਪਛਾਣਦਾ ਹੀ ਨਹੀਂ, ਹੋਰ ਕੀ ਆ।
ਆ ਵੈਲਡ ਪਛਾਣਦਾ ਹੀ ਨਹੀਂ। ਆ
ਚੰਗੀਆਂ ਗੱਲਾਂ ਨਹੀਂ ਤੇਰੀਆਂ।
ਉਹ ਭਮੱਤਰ ਗਿਆ, ਉਹ ਆਪਾਂ ਕਿੱਦਣ ਦੇ ਇਕੱਠੇ ਹੋਏ, ਉਹ ਭਮੱਤਰ ਗਿਆ ਵੀ ਆਹ ਕੌਣ ਕੌਣ ਖੜਾ, ਘਾਬਰ ਗਿਆ।
ਤੂੰ ਉੱਤਰ ਗਿਆ। ਹਾਂ, ਸਹੀ ਗੱਲ ਆ। ਸਾਨੂੰ ਨੀ ਉਹ ਆਪਾਂ ਨੂੰ ਨਹੀਂ ਪਛਾਣਿਆ। ਲੈ ਦੱਸ, ਹਟ ਕਮਲੀ ਹੈ।
ਹਾਂ
ਬੀਬੀ ਕਿੱਥੇ ਆਈ?
ਇਹ ਨਾਨਕੇ ਕਈ ਦਿਨਾਂ ਦੇ ਆਏ ਹੋਏ ਨੇ।
ਇਹ ਹਲੇ ਇਹ ਹਲੇ ਇੱਧਰ ਨੇ।
ਹਾਂ ਲਓ ਵੀ ਨਾਨਕੇ ਆ ਗਏ ਉਧਰ।
ਨਾਨਕਾ ਆ ਗਿਆ, ਨਾਨਕਾ।
ਆ ਫੜ ਲਈ।
ਖਾਤੇ ਸੀ ਲਾਡੂ ਜਾਊਏ ਸੀ ਡਾਡੂ ਉਹ ਨੂੰ ਗਈਆਂ ਵੇ ਤੇਰੀਆਂ ਨਾਨਕੀਆਂ, ਉਹ ਤਾਂ ਸੱਪੜਾਂ ਨੂੰ ਗਈਆਂ ਵੇ ਤੇਰੀਆਂ ਨਾਨਕੀਆਂ।
ਭਾਜੀ।
ਦੇ ਦੋ ਜੀ, ਦੇ ਦੋ ਸ਼ਗਨ ਦੇ ਦੋ। ਵੀਰੇ ਨੂੰ ਵੀ ਦੇ ਦੋ। ਹਾਂਜੀ, ਇੱਧਰ ਦੇਖਿਓ ਸਾਹਮਣੇ ਜੀ ਸਾਰੇ। ਹੁਣ ਵੇਟ ਕਰਿਓ ਆਂਟੀ, ਨਾਲ ਹੋ ਕੇ ਖੜੇ ਹੋ, ਦੇਖਿਓ ਸਾਹਮਣੇ।
ਹੈਲੋ ਹੈਲੋ।
ਅਰੇ ਲੇਡੀਜ਼ ਦਾ ਕੰਮ ਇਹੋ ਜਿਹਾ ਹੀ ਹੁੰਦਾ। ਹੁਣ ਪਾਰਲਰ ਨੂੰ ਜਾਣਾ, ਸੱਤ ਵੱਜ ਗਏ।
ਯਾਰ ਹੋਰ ਘਰੇ ਤਿਆਰ ਹੋਣ ਬਸ, ਨਾਨਕਿਆਂ ਨੇ ਲੇਟ ਹੋ ਗਏ। ਜੇ ਨਾਨਕੇ ਜਾ ਕਹਿਣ ਦਾ ਚਾਰ ਸਾਢੇ ਚਾਰ ਹੋ ਜਾਂ ਆ ਜਾਂਦੇ, ਫੇਰ ਤਿਆਰ ਹੋਇਆ ਜਾਣਾ ਸੀ। ਹੁਣ ਤੁਸੀਂ ਦੇਖੋ ਨਾ, ਸੱਤ ਤਾਂ ਵੱਜੇ ਪਏ ਨੇ।
ਕਹਿ ਕੇ ਟਾਈਮ ਦਿਓ ਅਗਲੇ ਨੂੰ ਯਾਰ, ਦੱਸ। ਟਾਈਮ
ਐਪਲ ਦਾ ਤਾਂ ਮੈਂ ਅੰਦਰੇ ਲੈ ਜੂ, ਤੁਹਾਨੂੰ ਫੋਨ ਕਰ ਦੂੰ, ਬਾਹਰੇ ਹੋਵੋਗੇ ਤੁਸੀਂ, ਬਾਹਰ ਹੀ ਖੜ ਜਾਓ ਅੱਧੇ ਅੱਧਾ ਘੰਟੇ 'ਚ ਮੈਂ ਤਾਂ ਥੋੜਾ ਹੀ ਕਰਾਉਣਾ ਕੰਮ, ਹੁਣ ਟਾਈਮ ਨਹੀਂ ਹੈਗਾ। ਪਾਰਲਰ ਚੱਲੇ ਭਾਈ ਪਾਰਲਰ, ਕੀ ਕਰੀਏ ਯਾਰ।
ਕੰਮ ਹੈ ਜੀ।
ਉਹ
ਕਿੰਨੇ ਦਿਨ ਪਹਿਲਾਂ ਭੇਜਣ ਦਾ ਕੋਈ ਫਾਇਦਾ ਹੈਗਾ ਤੈਨੂੰ?
ਲੈ ਫਿਰ ਉਹਨੇ ਦਿਨ ਪਹਿਲਾਂ ਹੀ ਤਿਆਰ ਹੋ ਕੇ ਬਹਿ ਜਾਂਦੇ।
ਲੈ, ਫਿਰ ਉੱਥੇ ਤਿਆਰ ਹੋ ਕੇ ਆਇਆ ਦੀ।
ਯਾਰ ਜਿਹੜਾ ਨਾਨਕਿਆਂ ਨੇ ਆਉਣਾ ਸੀਗਾ, ਨਾਨਕੇ ਖਿੱਚ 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 ਲਾਉਣੇ ਸੀ ਜਿਹੜੇ
ਤਿਆਰੀ ਆਪਦੀ ਪਹਿਲਾਂ ਰੱਖੋ ਦੱਸ। ਕਿ ਉੱਤਰਦੇ ਨਹੀਂ ਸੀਗੇ ਦੱਸ।
ਨਾ ਖਿੱਚ ਖਿੱਚ ਤਾਰੇ ਨੇ।
ਔਖਾ ਵੀ ਬੜਾ।
ਆਹੋ, ਆਊਂਗਾ ਸਵੇਰੇ।
ਲੈ ਵੀ ਪਹੁੰਚ ਗਏ, ਹੁਣ ਕਰੀਏ ਆਪਾਂ ਵੇਟ ਉਰੇ ਅੱਧਾ ਘੰਟਾ। ਦੇਖਦੇ ਹਾਂ ਹੁਣ ਤਿਆਰ ਹੋ ਕੇ ਕਿਵੇਂ ਆਉਣਾ, ਕਿੰਨਾ ਟਾਈਮ ਲੱਗੂ। ਸੱਤ ਵੱਜ ਗਏ।
ਨਿਬੜ ਗਿਆ ਕੰਮ। ਹਾਂ ਚਲੋ।
ਇੰਨਾ ਟਾਈਮ ਦੱਸ, ਨੀਂਦ ਆਉਣ ਲੱਗ ਪਈ ਸਾਨੂੰ ਤਾਂ।
ਹਾਏ ਇੰਨਾ ਟਾਈਮ ਕਿੱਥੇ, ਅੱਧਾ ਘੰਟਾ ਹੀ ਗਿਆ ਸੀ ਉਹਨਾਂ, ਅੱਧਾ ਘੰਟਾ ਹੀ ਲਾਇਆ ਇਹਨਾਂ ਨੇ, ਅੱਧਾ ਘੰਟਾ ਗਿਆ ਸੀ।
ਕਿਹੜੇ ਸਾਨੂੰ ਤਾਂ ਨੀਂਦ ਆਉਣ ਲੱਗ ਗਈ।
ਸੌ ਜਾਂਦੇ।
ਹਮ, ਹੁਣ ਨੀਂਦ ਆਉਣ ਲੱਗੀ, ਹੁਣ ਆ ਗਈ।
ਲੈ ਦੇਖਿਆ, ਉਦੋਂ ਦੀ ਮੈਂ ਕੱਲੀ ਕੱਲੀ ਫਿਰਦੀ ਸੀ, ਅੱਜ ਮੇਰਾ ਘਰ ਵਾਲਾ ਆਇਆ ਜਦੇ ਸਾਰੇ ਕੰਮ ਹੋਣ ਲੱਗ ਗਏ।
ਤੁਸੀਂ ਹਮ,
ਆਹ।
ਤੂੰ ਪਰ ਕੇ ਆਪਦਾ ਹੋਣਾ ਹੀ ਤਿਆਰ ਹੋ ਜਾਣਾ ਸੀ, ਸਾਰੇ ਕੋਈ ਆਇਆ ਦੱਸ ਸਭ ਆਪ।